ਹਾਂਜੀ ਬਾਬਿਓ, ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਪਿੰਡ ਗੁਲਾਬਗੜ੍ਹ ਤੋਂ ਬਾਈ ਆਪਣੇ ਕੋਲੋਂ ਕਰਾਹੇ ਦੀ ਡਿਲੀਵਰੀ ਲੈਣ ਆਏ ਆ। ਸੋ ਬਾਈਆਂ ਨੇ 8 ਫੁੱਟ ਤੇ 26 ਇੰਚੀ ਕਰਾਹਾ ਆਪਣੇ ਤੋਂ ਆਰਡਰ ਤੇ ਬਣਵਾਇਆ ਹੈਗਾ ਸਪੈਸ਼ਲ ਸਾਈ ਦੇ ਉੱਤੇ 855 ਟਰੈਕਟਰ ਦੇ ਮਗਰ। ਸੋ ਬਾਈ ਨਾਲ ਗੱਲਬਾਤ ਕਰਾਉਣੇ ਆ ਤੁਹਾਡੀ, ਕਿਵੇਂ ਬਾਈ ਨੂੰ ਕਰਾਹ ਲੱਗਿਆ, ਕਿਵੇਂ ਕੰਮਕਾਰ ਲੱਗਿਆ ਤੇ ਡੀਲ ਆਪਣੀ ਕਿਵੇਂ ਰਹੀ। ਹਾਂਜੀ ਬਾਈ, ਕਿਵੇਂ ਹੋ? ਠੀਕ ਹੋ ਜੀ?
ਠੀਕ ਹੈ ਬਾਈ।
ਹਾਂਜੀ ਬਾਈ, ਕਿਵੇਂ ਲੱਗਿਆ ਕਰਾਹਾ ਤੁਹਾਨੂੰ?
ਬਹੁਤ ਵਧੀਆ ਬਾਈ।
ਠੀਕ ਹੈ ਬਾਈ। ਤੇ ਬਾਈ ਜੀ ਆਪਣਾ ਮੰਨ ਕੇ ਚਲੋ ਤੁਸੀਂ ਵੀ ਪਹਿਲਾਂ ਵੀ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਵੀਡੀਓ ਦੇ ਵਿੱਚ ਵੀ ਬਾਈਆਂ ਨੇ ਆਪਣੇ ਕੋਲੋਂ 2006-7 ਮਾਡਲ ਬਾਈ ਆਪਣੇ ਤੋਂ ਪਹਿਲਾਂ ਕਰਾਹਾ ਬਣਵਾ ਕੇ ਲੈ ਕੇ ਗਏ ਸੀਗੇ। ਸੋ ਉਹ ਵੀ ਵਾਹਿਆ ਬਾਈਆਂ ਨੇ ਤੇ ਬਾਈ ਆਪਣੇ ਕੋਲੇ ਆਏ ਸੀਗੇ ਉਹਦੀ ਰਿਪੇਅਰ ਕਰਾਉਣ ਦਰਅਸਲ। ਸੋ ਬਾਈ ਜਦੋਂ ਆਪਣੇ ਕੋਲੇ ਪਹੁੰਚੇ, ਸੋ ਬਾਈਆਂ ਨੂੰ ਆਪਾਂ ਸੁਜੈਸਟ ਕੀਤਾ, ਬਾਈ ਜੀ ਉਹਦੀ ਜਿਹੜੀ ਹਾਲਤ ਆ ਬਹੁਤ ਨਾਜ਼ੁਕ ਹੋ ਚੁੱਕੀ ਸੀਗੀ, ਬੀਮ ਵਗੈਰਾ ਗਲ ਗਿਆ ਸੀਗਾ। ਸੋ ਬਾਈਆਂ ਨੂੰ ਆਪਾਂ ਸੁਜੈਸਟ ਕੀਤਾ, ਬਾਈ ਜੀ ਤੁਸੀਂ ਨਵਾਂ ਕਰਾਹਾ ਬਣਵਾਓ ਸਾਡੇ ਤੋਂ। ਸੋ ਬਾਈਆਂ ਨੇ ਵੀ ਐਗਰੀ ਕੀਤਾ ਆਪਾਂ ਨੂੰ, ਇਹੋ ਜਿਹੀ ਕੋਈ ਗੱਲ ਨਹੀਂ। ਸੋ ਵੱਡੀ ਗੱਲ ਇਹ ਆ, ਬਾਈ ਕਹਿੰਦੇ ਵੀ ਅਸੀਂ ਹੜ੍ਹ ਪੀੜਤਾਂ ਦੀ ਹੈਲਪ ਲਈ ਜਾਣਾ ਉੱਥੇ ਮਦਦ ਕਰਨ, ਕਰਾਹ ਲਾਉਣ। ਸੋ ਬਾਈਆਂ ਨੂੰ ਆਪਾਂ ਕਿਹਾ, ਬਾਈ ਜੀ ਤੁਸੀਂ ਨਵਾਂ ਕਰਾਹ ਵੀ ਬਣਾਓ। ਸੋ ਬਾਈਆਂ ਨੇ ਆਪਣੇ ਨਾਲ ਐਗਰੀ ਕੀਤਾਗਾ। ਸੋ ਇਹ ਬਹੁਤ ਵੱਡੀ ਗੱਲ ਆ ਗਈ। ਹੋਰ ਬਾਈ ਜੀ, ਕੋਈ ਕਮੀ ਪੇਸ਼ੀ ਤਾਂ ਨਹੀਂ ਲੱਗੀ ਕੰਮ
ਨਹੀਂ ਨਹੀਂ, ਕੋਈ ਕਮੀ ਪੇਸ਼ੀ ਨਹੀਂ, ਬਹੁਤ ਵਧੀਆ ਕੰਮ ਕੀਤਾ ਬਾਈ। ਜਿਹੜੇ ਟਾਈਮ ਦਿੱਤਾ ਕਿਹਾ ਉਸੇ ਟਾਈਮ ਹੀ ਸਾਨੂੰ ਕਰਾਹ ਬਣਾ ਕੇ ਦਿੱਤਾ।
ਬਾਕੀ ਸੋ ਬਾਈਆਂ ਨੇ ਆਪਾਂ ਨੂੰ ਕਿਹਾ ਸੀ, ਬਾਈ ਸਾਨੂੰ ਇਮੀਡੀਏਟਲੀ ਦੇ ਦਿਓ, ਅਸੀਂ ਛੇਤੀ ਜਾਣਾਗਾ। ਸੋ ਕੰਮ ਦੀ ਥੋੜ੍ਹੀ ਜਿਹੀ ਕਾਸੀ, ਬਟ ਆਪਾਂ ਨੂੰ ਲੱਗਿਆ ਵੀ ਯਾਰ ਸੇਵਾ ਦੇ ਵਿੱਚ ਆਪਣਾ ਵੀ ਥੋੜ੍ਹਾ ਜਿਹਾ ਯੋਗਦਾਨ ਪੈ ਜਾਊਗਾ। ਸੋ ਆਪਾਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ, ਜਿਹੜਾ ਭਰਾ ਹੜ੍ਹ ਪੀੜਤਾਂ ਦੀ ਹੈਲਪ ਵਾਸਤੇ ਆਪਣੇ ਤੋਂ ਕਰਾਹ ਬਣਾਉਣਾ ਚਾਹੁੰਦਾ, ਉੱਥੇ ਸੇਵਾ ਕਰਨ ਲਈ ਜਾਣਾ ਚਾਹੁੰਦਾ, ਤਾਂ ਆਪਾਂ ਨੂੰ ਸਪੈਸ਼ਲ ਡਿਸਕਾਊਂਟ ਦੇ ਉੱਤੇ ਬਾਈ ਕਰਾਹਾ ਤਿਆਰ ਕਰਕੇ ਦੇ ਦਾਂਗੇ। ਸੋ ਬੇਝਿਜਕ ਪਹੁੰਚੋ ਬਾਈ ਤੇ ਕਰਾਹੇ ਦੀ ਫੁੱਲ ਡਿਟੇਲ ਵਾਲੀ ਵੀਡੀਓ ਆਪਾਂ ਨੈਕਸਟ ਵੀਡੀਓ ਦੇ ਵਿੱਚ ਸ਼ੋਅ ਕਰਾਂਗੇ, ਪਾਵਾਂਗੇ, ਤੁਹਾਡੇ ਨਾਲ ਗੱਲਬਾਤ ਕਰਾਂਗੇ ਕਰਾਹੇ ਬਾਰੇ ਵੀ ਕਿਸ ਟਾਈਪ ਦਾ ਬਾਈਆਂ ਨੇ ਕਰਾਹ ਬਣਾਇਆ ਹੈਗਾ, ਕਿੰਨਾ ਵਜਨ ਆ, ਉਹ ਵੀਡੀਓ ਪਾਵਾਂਗੇ। ਤੇ ਆਪਣੇ ਪੇਜ ਤੇ ਜਿਹੜਾ ਭਰਾ ਪਹਿਲੀ ਵਾਰ ਆ ਵੀ ਪੇਜ ਨੂੰ ਫੋਲੋ ਕਰ ਲਿਓ ਤੇ ਕਰਾਹਾ ਬਣਾਉਣ ਲਈ ਜਰੂਰ ਇੱਕ ਵਾਰੀ ਵਿਜ਼ਿਟ ਕਰਿਓ ਮਿਸਤਰੀ ਲਾਭ ਸਿੰਘ ਕੋਟਸਮੀਰ, ਦੁਕਾਨ ਨੰਬਰ 3 ਉੱਤੇ। ਬਾਕੀ ਸਕਰੀਨ ਤੇ ਚੱਲਦਾ ਨੰਬਰ ਆ, ਤੁਸੀਂ ਕਾਲ ਕਰਕੇ ਕਰਾਹਾ ਬੁੱਕ ਕਰ ਸਕਦੇ ਹੋ। ਸੋ ਮਾੜੀ ਝਾਤੀ ਮਰਾ ਦੇ ਮੇਰਾ ਵੀਰ। ਬਾਕੀ ਆਪਾਂ ਨੈਕਸਟ ਵੀਡੀਓ ਦੇ ਵਿੱਚ ਬਾਈ ਕਰਾਹੇ ਡਿਟੇਲ ਦੇਵਾਂਗੇ। ਸੋ ਜੁੜੇ ਰਹੋ ਆਪਣੇ ਨਾਲ ਤੇ ਪੇਜ ਨੂੰ ਜਰੂਰ ਕਰ ਲਿਓ ਫੋਲੋ ਮੇਰਾ ਭਰਾ ਜਿਹੜਾ ਪਰ ਪਹਿਲੀ ਵਾਰ ਜੁੜਿਆ। ਸਤਿ ਸ਼੍ਰੀ ਅਕਾਲ ਜੀ।